ਰੱਬ ਨਾਲ ਰੋਸੇ ਤਾਂ ਬੜੇ ਆ, ਪਰ ਕਰੀਏ ਕੀ ਹੁਣ? ਜੇ ਕੋਲ ਹੁੰਦਾ ਤੇ ਕਰ ਲੈਂਦੇ, ਹਨਾ। ਘਰੇ ਉਜਾੜ ਕੇ ਰੱਖ ਦਿੰਦਾ, ਉਮਰ ਦਾ ਲਿਹਾਜ਼ ਵੀ ਨਹੀਂ ਕਰਦਾ ਕਿ ਉਮਰੇ ਦੇਖ ਲਵਾਂ। ਪਹਿਲਾਂ ਬੱਚਾ ਉੱਦਾਂ ਹੁੰਦਾ ਵਾ, ਜਦੋਂ ਹੱਸਣ ਖੇਡਣ ਦੇ ਦਿਨ ਆਉਂਦੇ ਆ, ਉੱਦਾਂ ਵਿਛੋੜੇ ਪਾ ਦਿੰਦਾ, ਹਨਾ। ਤਾਂ ਇਸ ਉਮਰ 'ਚ ਨਾ ਚੱਕਿਆ ਕਰ ਰੱਬਾ। ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਜੇ ਤੂੰ ਇਸ ਸੰਸਾਰ ਉੱਤੇ ਭੇਜਦਾ ਤਾਂ ਉਹਨੂੰ ਕੁਛ ਚਾਲੀ ਪੰਜਾਹ ਸੱਠ ਸਾਲ ਤੱਕ ਦਾ ਜੀ ਲੈਣ ਦਿਆ ਕਰ। ਕਿਸੇ ਨੂੰ ਤੂੰ ਦਸ ਸਾਲ ਨਹੀਂ ਕੱਟਣ ਦਿੰਦਾ, ਕਿਸੇ ਨੂੰ ਵੀਹ ਸਾਲ। ਇੱਕ ਕੱਲ੍ਹ ਮੈਂ ਖਬਰ ਸੁਣੀ ਆ, ਤਾਂ ਉਹ ਕੁੜੀ ਦਾ ਵਿਚਾਰੀ ਦਾ ਵਿਆਹ ਹੋਇਆ। ਵਿਆਹ ਹੁੰਦੇ ਸਾਰ ਹੀ ਲਾਵਾਂ ਲੂਵਾਂ ਹੋਈਆਂ ਅਤੇ ਲਾਵਾਂ ਤੋਂ ਬਾਅਦ ਜਦੋਂ ਕਹਿੰਦੇ ਜੈਮਾਲਾ ਕਰਨ ਲੱਗੇ ਤਾਂ ਉੱਥੇ ਕਹਿੰਦੇ ਦਰਦ ਹੋਈ ਆ ਅਤੇ ਚਲੋ ਜੀ ਹੋਸ ਹੋਸਪਿਟਲ ਲੈ ਕੇ ਗਏ। ਉਹ ਪਤਾ ਕਹਿੰਦਾ ਠੀਕ ਆ, ਵੀਹਾਂ ਕੁ ਮਿੰਟਾਂ ਬਾਅਦ ਉਹ ਕਹਿੰਦੇ ਜੀ ਲੈ ਜਾਓ, ਇਹ ਤਾਂ ਮਤਲਬ ਖਤਮ। ਕੀ ਉਹਦੇ ਦਿਲ ਦੇ ਚਾਅ ਹੋਣਗੇ, ਕੀ ਤੂੰ ਕੀਤਾ? ਜੇ ਤਾਂ ਤੂੰ ਭੇਜਦਾ ਹੁੰਦਾ ਰੱਬਾ ਇੱਥੇ ਇਸ ਸੰਸਾਰ ਉੱਤੇ ਤਾਂ ਉਹਨੂੰ ਜੀਣ ਦਿਆ ਕਰ, ਹੈ ਨਾ। ਹੁਣ ਤੇਰੇ ਨਾਲ ਕਰੀਏ ਕਿਹੜੀਆਂ ਗੱਲਾਂ? ਬੜਾ ਤਕਲੀਫ ਹੁੰਦੀ ਹੈ ਜਦੋਂ ਕਿਸੇ ਦਾ ਘਰ ਉੱਜੜਦਾ। ਉਹੀ ਕੁਛ ਹੁੰਦਾ ਸਾਡੇ ਨਾਲ ਹੋਇਆ। ਬਿਮਾਰੀਆਂ ਇਹੋ ਜਿਹੀਆਂ ਲਾ ਕੇ ਭੇਜਦਾ ਜਿਨ੍ਹਾਂ ਦਾ ਕੋਈ ਇਲਾਜ ਹੀ ਨਹੀਂ ਹੁੰਦਾ, ਹੈ ਨਾ। ਤਾਂ ਬਸ ਮੇਰੀ ਤਾਂ ਇੱਕੋ ਹੀ ਗੁਜ਼ਾਰਿਸ਼ ਆ ਰੱਬਾ ਕਿ ਆਹ ਕੰਮ ਨਾ ਕਰਿਆ ਕਰ। ਜੇ ਤੂੰ ਭੇਜਣਾ ਤਾਂ ਢੰਗ ਤਰੀਕੇ ਨਾਲ ਭੇਜਿਆ ਕਰ, ਨਹੀਂ ਤਾਂ ਜੀ ਜਨਮ ਹੀ ਨਾ ਦਿਆ ਕਰ ਉਹਨੂੰ, ਹੈ ਨਾ। ਕਿੰਨਾ ਕੁ ਭਾਰ ਲੱਗਾ ਪੈਣ, ਜਾਂ ਤਾਂ ਫਿਰ ਉਹਨੂੰ ਭੇਜੇ ਹੀ ਨਾ, ਤੇ ਬਸ ਘਰੇ ਖਾਲੀ ਕਰ ਦਿੰਦਾ ਤੂੰ ਤਾਂ। ਕਿਸੇ ਦਸ ਇਕੱਠੇ ਮਾਰ ਦਿੰਦਾ, ਕਿਸੇ ਦੇ ਕੁਛ, ਕਿਸੇ ਦੇ ਕੁਛ। ਪਰ ਬੜਾ ਹੀ ਤਕਲੀਫ ਹੁੰਦੀ ਜਦੋਂ ਖਬਰਾਂ ਸੁਣਦੇ ਹਾਂ। ਸਾਡੇ ਨਾਲ ਹੋਇਆ ਤਾਂ ਜੋ ਹੋਇਆ ਹੀ ਆ ਨਾ, ਸਾਰਾ ਕੁਛ ਲੁੱਟ ਲਿਆ, ਕੁਛ ਨਹੀਂ ਪੱਲੇ ਰਿਹਾ।